ਅੱਜ ਮੈਂ ਇੱਕ ਫਿਰ ਗੱਲ ਲੈ ਕੇ ਆਪ ਜੀ ਦੇ ਰੂਬਰੂ ਹੋ ਰਿਹਾ ਕਿ ਸ਼ਾਸਨ ਤੇ ਪ੍ਰਸ਼ਾਸਨ ਜਦ ਗੈਰ ਅਨਸਰਾਂ ਨਾਲ ਰਲ ਜਾਵੇ ਤੇ ਫਿਰ ਕੀ ਆ, ਕੌਣ ਭਲਾ ਕਰ ਸਕਦਾ? ਇੱਕ ਮੇਰੀ ਜਿੰਨੀ ਵੀ ਨੁਕਤਾਚੀਨੀ ਕਰਨੀ ਕਰੇ, ਕਿਉਂਕਿ ਨੁਕਤਾਚੀਨੀ ਮੇਰੀ ਕੋਈ ਕਰੂਗਾ ਤੇ ਮੈਂ ਸਮਝੂੰਗਾ ਮੇਰੀ ਨੁਕਤਾਚੀਨੀ ਹੁਣ ਹੋਣ ਲੱਗ ਪਈ ਆ, ਚੰਗੀ ਗੱਲ ਆ। ਲੇਕਿਨ ਮੇਰੇ ਚਿੱਟਾ ਬੰਦ ਮਿਸ਼ਨ ਪੰਜਾਬ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ ਕਿ ਮੈਂ ਇਹ ਸਮਾਜ ਦੀ ਭਲਾਈ ਵਾਸਤੇ, ਚੇਤਨਾ ਵਾਸਤੇ, ਜਾਗਰਤੀ ਵਾਸਤੇ ਲਿਖ ਰਿਹਾ ਕਿ ਕੁਛ ਸਾਡੇ ਵਿੱਚ ਜਾਗਰਤੀ ਆ ਜਾਵੇ ਤੇ ਸਹੀ ਆ ਜਾਵੇ ਤੇ ਅਸੀਂ ਸਹੀ ਤਰੀਕੇ ਦੇ ਨਾਲ ਅਸੀਂ ਆਪਣੇ ਸਮਾਜ ਨੂੰ ਕਿਵੇਂ ਸੁਧਾਰ ਸਕਦੇ ਹਾਂ। ਪਰ ਹੁਣ ਤਾਂ ਜਿਹੜਾ ਪ੍ਰਸ਼ਾਸਨ ਆ, ਇਹ ਵੀ ਸ਼ਾਸਨ ਆ, ਇਹ ਵੀ ਚੋਰਾਂ ਨਾਲ ਰਲ ਗਿਆ। ਜਰਾ ਸੁਣਿਓ, ਜੇ ਚੰਗਾ ਲੱਗਾ ਲਾਈਕ, ਸਬਸਕ੍ਰਾਈਬ ਮਿਸ਼ਨ ਚਿੱਟਾ ਬੰਦ ਪੰਜਾਬ ਨੂੰ ਜ਼ਰੂਰ ਕਰ ਦਿਓ। ਕੀ ਆ? ਜਾਗੋ ਜਾਗੋ ਲੋਕੋ, ਜਾਗੋ ਜਾਗੋ, ਹੋਇਆ ਸਵੇਰਾ। ਜਾਗੋ ਜਾਗੋ, ਹੋਇਆ ਸਵੇਰਾ, ਸੂਰਜ ਚੜ੍ਹਿਆ ਮਿਟਿਆ ਨ੍ਹੇਰਾ। ਕੁੱਤੀ ਰਲ ਗਈ ਚੋਰਾਂ ਨਾਲ ਤੇ ਭੌਂਕੂ ਕਿਹੜਾ, ਤੇ ਭੌਂਕੂ ਕਿਹੜਾ। ਥਾਂ ਥਾਂ ਤੇ ਚਿੱਟਾ ਵਿਕਦਾ, ਹਰ ਕੋਈ ਇਹ ਗੱਲਾਂ ਕਰਦਾ। ਲੁੱਟਿਆ ਪਿਆ ਏ ਚਾਰ ਚੁਫੇਰਾ, ਲੁੱਟਿਆ ਪਿਆ ਏ ਚਾਰ ਚੁਫੇਰਾ। ਕੁੱਤੀ ਰਲ ਗਈ ਚੋਰਾਂ ਨਾਲ ਤੇ ਭੌਂਕੂ ਕਿਹੜਾ, ਭੌਂਕੂ ਕਿਹੜਾ। ਚਿੱਟੇ ਦੇ ਦਰਿਆ ਦੇ ਵਿੱਚ ਜੋ ਵੀ ਵੜਦਾ, ਜਿਹੜਾ ਵੜਦਾ, ਉਹੀਓ ਮਰਦਾ। ਹੱਲ ਇਸ ਦਾ ਕੋਈ ਨਾ ਲੱਭਦਾ। ਆਪੇ ਵਿਕਾਉਣ, ਆਪੇ ਛੁਡਾਉਣ। ਹੁਣ ਤਾਂ ਇਹਨਾਂ ਤੋਂ ਥਾਣੇਦਾਰ ਵੀ ਡਰਦਾ, ਹੁਣ ਤਾਂ ਇਹਨਾਂ ਤੋਂ ਥਾਣੇਦਾਰ ਵੀ ਡਰਦਾ। ਉਸ ਦਾ ਵੀ ਹੁਣ ਟੁੱਟਿਆ ਜੇਰਾ। ਜੇਰਾ ਮਤਲਬ ਉਹ ਵੀ ਵਿਚਾਰਾ ਜੇ ਫੜਦਾ ਤੇ ਟੈਲੀਫੋਨ ਆ ਜਾਂਦਾ ਕਿ ਇਹ ਸਾਡਾ ਬੰਦਾ ਛੱਡ ਦਿਓ। ਉਹਦਾ ਵੀ ਹੁਣ ਟੁੱਟਿਆ ਜੇਰਾ। ਕੁੱਤੀ ਰਲ ਗਈ ਚੋਰਾਂ ਨਾਲ ਤੇ ਭੌਂਕੂ ਕਿਹੜਾ, ਕੁੱਤੀ ਰਲ ਗਈ ਚੋਰਾਂ ਨਾਲ ਤੇ ਭੌਂਕੂ ਕਿਹੜਾ। ਜੇ ਜੰਮੇ ਆ ਤਾਂ ਇੱਕ ਦਿਨ ਮਰਨਾ, ਜੇ ਮਰਨਾ ਤੇ ਇਸ ਗੱਲ ਤੋਂ ਕਿਉਂ ਡਰਨਾ? ਜੇ ਜੰਮੇ ਆ ਤੇ ਜੰਮੇ ਆ ਤੇ ਤਾਂ ਮਤਲਬ ਆਪਾਂ ਇੱਕ ਦਿਨ ਮਰਨਾ ਹੀ ਆ। ਜੇ ਮਰਨਾ ਤੇ ਫਿਰ ਡਰਨਾ ਕਿਹੜੀ ਗੱਲੋਂ? ਸਾਨੂੰ ਆਵਾਜ਼ ਉਠਾਉਣੀ ਚਾਹੀਦੀ ਹੈ। ਜੇ ਜੰਮੇ ਆ ਤਾਂ ਇੱਕ ਦਿਨ ਮਰਨਾ, ਇਹਨਾਂ ਤੋਂ ਫਿਰ ਕੀ ਡਰਨਾ? ਕੁਝ ਵਿਦੇਸ਼ ਤੁਰੀ ਜਾਂਦੇ, ਕੁਝ ਪੀ ਕੇ ਚਿੱਟਾ ਮਰੀ ਜਾਂਦੇ। ਕੁਝ ਵਿਦੇਸ਼ ਤੁਰੀ ਜਾਂਦੇ, ਕੁਝ ਚਿੱਟਾ ਪੀ ਕੇ ਮਰੀ ਜਾਂਦੇ। ਸੁੰਨਾ ਪਿਆ ਜੋ ਪੰਜਾਬ ਦਾ ਹੱਸਦਾ ਸੀ ਵਿਹੜਾ, ਸੁੰਨਾ ਪਿਆ ਪੰਜਾਬ ਵਾਲਾ ਜੋ ਹੱਸਦਾ ਸੀ ਵਿਹੜਾ। ਕੁੱਤੀ ਰਲ ਗਈ ਚੋਰਾਂ ਨਾਲ ਤੇ ਭੌਂਕੂ ਕਿਹੜਾ, ਭੌਂਕੂ ਕਿਹੜਾ। ਆਓ ਕੁਝ ਪੰਜਾਬ ਦਾ ਕਰਜ਼ ਚੁਕਾਈਏ, ਮਾਂ ਬੋਲੀ ਦਾ ਮਾਣ ਵਧਾਈਏ, ਕਿ ਸਾਡੇ ਸਿਰ ਤੇ ਆਪਣੇ ਪੰਜਾਬ ਦਾ, ਆਪਣੀ ਮਾਂ ਬੋਲੀ ਪੰਜਾਬੀ ਦਾ ਕਰਜ਼ ਆ। ਆਓ ਕੁਝ ਪੰਜਾਬ ਦਾ ਕਰਜ਼ ਚੁਕਾਈਏ, ਮਾਂ ਬੋਲੀ ਦਾ ਮਾਣ ਵਧਾਈਏ, ਇਸ ਚਿੱਟੇ ਦੀ ਬਿਮਾਰੀ ਨੂੰ ਦੂਰ ਭਜਾਈਏ ਕਿ ਸਾਡੇ ਬੱਚੇ, ਸਾਡਾ ਸਮਾਜ ਬਚ ਸਕੇ। ਪਾਗਲ ਪਾਗਲ ਤਾਂ ਦਿਨ ਰਾਤ ਪਾਉਂਦਾ ਇਹ ਰੌਲਾ, ਕੁੱਤੀ ਰਲ ਗਈ ਚੋਰਾਂ ਨਾਲ ਤੇ ਭੌਂਕੂ ਕਿਹੜਾ, ਕੁੱਤੀ ਰਲ ਗਈ ਚੋਰਾਂ ਨਾਲ ਤੇ ਭੌਂਕੂ ਕਿਹੜਾ। ਧੰਨਵਾਦ। ਯੂਟਿਊਬ ਚੈਨਲ ਮਿਸ਼ਨ ਚਿੱਟਾ ਪੰਜਾਬ ਜ਼ਰੂਰ ਸਬਸਕ੍ਰਾਈਬ ਕਰਨਾ, ਜ਼ਰੂਰ ਸਬਸਕ੍ਰਾਈਬ ਕਰਨਾ, ਚੰਗਾ ਲੱਗੇ ਤੇ ਲਾਈਕ ਕਰਨਾ।